ਹਾਂਜੀ ਸਰ, ਜਿਹੜਾ ਪਿਛਲੇ ਦਿਨ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਇੰਦਰਾ ਪੁਰੀ ਦੀ, ਉਹ ਕੀ ਮਾਮਲਾ ਹੈ, ਕੀ ਹੈ ਜੀ?
ਇਹ ਇੱਕ ਅ, ਸਾਨੂੰ ਕੰਪਲੇਂਟ ਰਿਸੀਵ ਹੋਈ ਸੀ ਡਿਵੀਜ਼ਨ ਨੰਬਰ ਸੱਤ ਪੁਲਿਸ ਸਟੇਸ਼ਨ ਦੇ ਵਿੱਚ। ਅ, ਪਵਨ ਕੁਮਾਰ, ਜੋ ਕਿ ਇੰਦਰਾਪੁਰੀ ਅ, ਤਾਜਪੁਰ ਰੋਡ ਦੇ ਰਹਿਣ ਵਾਲੇ ਨੇ, ਅ, ਉਹਨਾਂ ਦੇ ਘਰ ਇੱਕ ਬੇਟੀ ਦਾ ਵਿਆਹ ਸੀ। ਕੱਲ ਲੇਡੀ ਸੰਗੀਤ ਦੇ ਫੰਕਸ਼ਨ ਦੇ ਦੌਰਾਨ ਉਹਨਾਂ ਦੇ ਆਪਣੇ ਹੀ ਰਿਲੇਟਿਵ ਨਾਲ ਅ, ਕੋਈ ਬਹਿਸ ਅ, ਹੋਈ ਸੀ ਤੇ ਜਿਸ ਕਰਕੇ ਅੱਜ ਇੱਕ ਲੜਾਈ, ਉਹਨਾਂ ਦੇ ਘਰੇ ਅਟੈਕ ਕੀਤਾ।
ਸਰ, ਇਹ ਕੌਣ ਬੰਦੇ ਸੀਗੇ, ਕਿਉਂ ਅਟੈਕ ਕੀਤਾ ਗਿਆ ਜੀ? ਇਹਨਾਂ ਦਾ ਕੋਈ ਪੁਰਾਣੀ ਰੰਜਿਸ਼ ਸੀ ਇਹਨਾਂ ਦੀ ਕੋਈ?
ਨਹੀਂ, ਪੁਰਾਣੀ ਰੰਜਿਸ਼ ਨਹੀਂ। ਐਕਚੁਅਲੀ ਜਿਹੜੇ ਅ, ਪਵਨ ਕੁਮਾਰ ਜੀ ਨੇ, ਉਹਨਾਂ ਦੀ ਬੇਟੀ ਦੀ ਅੱਜ ਮੈਰਿਜ ਸੀ। ਕੱਲ ਲੇਡੀ ਸੰਗੀਤ ਦੇ ਫੰਕਸ਼ਨ ਵਾਲੇ ਦਿਨ ਉਹਨਾਂ ਦੇ ਆਪਸ 'ਚ ਜਿਹੜੇ ਮਾਮੇ ਨੇ ਕੁੜੀ ਦੇ ਤਿੰਨ, ਉਹਨਾਂ ਨਾਲ ਆਪਸ 'ਚ ਬਹਿਸ ਹੋ ਗਈ ਸੀ। ਕੱਲ ਤਾਂ ਮੈਟਰ ਰਿਜ਼ੋਲਵ ਹੋ ਗਿਆ ਸੀ, ਪਰ ਅੱਜ ਆਫਟਰ ਮੈਰਿਜ, ਲਾਵਾਂ ਤੋਂ ਬਾਅਦ, ਅ, ਜਦੋਂ ਘਰ ਕੋਈ ਨਹੀਂ ਸੀ, ਤਾਂ ਜਿਹੜੇ ਅ, ਜਿਨ੍ਹਾਂ ਨਾਲ ਸੁਖਦੇਵ ਮਾਮਾ ਜੀ, ਅ, ਤੀਜੇ ਮਾਮਾ ਜੀ ਨੇ ਜਿਹੜੇ ਸੁਖਦੇਵ ਸਿੰਘ, ਉਹਨਾਂ ਨੇ ਆਪਣੇ ਦੋਸਤਾਂ ਨਾਲ ਤੇ ਬੇਟੇ ਨਾਲ ਆ ਕੇ ਇਹਨਾਂ ਦੇ ਘਰੇ ਅਟੈਕ ਕੀਤਾ, ਜਿੱਥੇ ਉਹਨਾਂ ਦੇ ਅ, ਘਰ ਦੇ ਵਿੱਚ ਭੰਨਤੋੜ ਕੀਤੀ ਤੇ ਅ, ਜਿਹੜੇ ਉੱਥੇ ਪ੍ਰੈਜ਼ੈਂਟ ਸੀ ਵਿਕਟਿਮ, ਉਹਨਾਂ ਨਾਲ ਅ, ਉਹਨਾਂ ਦੇ ਸੱਟਾਂ ਵੀ ਮਾਰੀਆਂ।
ਸੱਟਾਂ ਕਿੰਨੇ ਕੁ ਲੋਕਾਂ ਨੇ ਵੱਜੀਆਂ ਨੇ ਜੀ ਮੌਕੇ ਤੇ?
ਸੱਟਾਂ ਫਿਲਹਾਲ ਤਿੰਨ ਲੋਕਾਂ ਨੇ ਮੈਡੀਕਲ ਕਰਵਾਇਆ ਆਪਣਾ ਜਾ ਕੇ ਸਿਵਲ ਹਸਪੀਟਲ ਲੁਧਿਆਣੇ ਤੋਂ, ਜਿਨ੍ਹਾਂ ਦੀ ਐਮਐਲਆਰ ਸਾਨੂੰ ਰਿਸੀਵ ਹੋ ਗਈ ਹੈ। ਅ, ਤਿੰਨ ਸੱਟਾਂ ਜਿਹੜੀ ਵੱਜੀਆਂ ਨੇ ਉਹਨਾਂ ਦੇ ਬਾਹਾਂ ਤੇ ਤੇ ਸਿਰ ਤੇ ਇੱਕ ਜਣੇ ਤੇ ਵੱਜੀ ਹੈ।
ਤੇ ਸਰ, ਜਿਹੜੇ ਨੌਜਵਾਨ ਸੀ ਉਹ ਕਿੱਥੇ ਦੇ ਰਹਿਣ ਵਾਲੇ ਸੀਗੇ? ਕੀ ਲੁਧਿਆਣੇ ਦੇ ਸੀ ਜਾਂ ਕਿਤੋਂ ਬਾਹਰ ਦੇ ਸੀ?
ਜੀ, ਇਹ ਲੁਧਿਆਣੇ ਦੇ ਹੀ ਸੀਗੇ। ਉਹਨਾਂ ਦੇ ਮਾਮੇ ਅ, ਜ- ਜਿਨ੍ਹਾਂ ਦੇ ਸੱਟਾਂ ਵੱਜੀਆਂ ਨੇ, ਜਿਹਨੇ ਅ, ਜਿਹਨੇ ਸੱਟਾਂ ਮਾਰੀਆਂ ਨੇ, ਉਹ ਲੁਧਿਆਣੇ ਦੇ ਰਹਿਣ ਵਾਲੇ ਨੇ।
ਜਿਹੜੇ ਜਿਨ੍ਹਾਂ ਨੇ ਸੱਟਾਂ ਮਾਰੀਆਂ ਨੇ ਜੀ?
ਕੁੜੀ ਦੇ ਅ, ਮਾਮਾ ਹੀ ਸੀਗੇ, ਸਭ ਤੋਂ ਛੋਟੇ ਮਾਮਾ ਜੀ ਸੁਖਦੇਵ ਸਿੰਘ, ਜਿਹੜੇ ਸਾਡੇ ਮੇਨ ਅਕਿਊਜ਼ ਨੇ, ਉਹਨਾਂ ਦਾ ਬੇਟਾ ਸੀ ਤੇ ਉਹਨਾਂ ਦੇ ਬੇਟੇ ਦਾ ਦੋਸਤ ਇੱਕ ਹਰਮਨ ਸਿੰਘ ਸੀ।
ਇਹ ਨੌਜਵਾਨ ਕਿੰਨੇ ਸੀਗੇ ਜੀ ਜਿਹੜੇ ਅ, ਲੜਾਈ ਕਰਨ ਆਏ ਸੀਗੇ?
ਟੋਟਲ ਪੰਦਰਾਂ ਤੋਂ ਵੀਹ ਅ, ਦੀ ਗਿਣਤੀ ਦੇ ਵਿੱਚ ਉੱਥੇ ਸਾਨੂੰ ਵੀਡੀਓ 'ਚ ਵੀ ਦਿਖ ਰਿਹਾ ਲੋਕੀ ਉੱਥੇ ਹੈਗੇ ਸੀ।
ਸਰ, ਪਤਾ ਲੱਗਾ ਜੀ ਹਥਿਆਰ ਵਗੈਰਾ ਇਹਨਾਂ ਕੋਲੇ ਕਿਹੜੇ ਕਿਹੜੇ ਸੀਗੇ?
ਹਥਿਆਰ ਇਹਨਾਂ ਕੋਲ ਕਿਰਪਾਨਾਂ, ਦਾ ਤੇ ਬੇਸਬਾਲ ਬੈਟ ਵਗੈਰਾ ਹੀ ਸੀ, ਉਹਦੇ ਨਾਲ ਹੀ ਇਹਨਾਂ ਨੇ ਸੱਟਾਂ ਮਾਰੀਆਂ ਨੇ।
ਤੇ
ਮੁਕੱਦਮਾ ਦਰਜ ਹੋ ਗਿਆ ਜੀ?
ਪੁਲਿਸ ਵੱਲੋਂ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ ਇਹਨਾਂ ਦੀ?
ਸਾਡੇ ਵੱਲੋਂ ਇੱਕ F I R number ਤਿੰਨ ਪੰਜਾਹ ਪੀ ਐਸ ਡਿਵੀਜ਼ਨ ਨੰਬਰ ਸੱਤ ਦੇ ਵਿੱਚ ਰਜਿਸਟਰ ਕੀਤਾ ਗਿਆ ਜੀ, ਇੱਕ ਸੌ ਪੰਦਰਾਂ ਤਿੰਨ, ਇੱਕ ਸੌ ਅਠਾਰਾਂ ਐਂਡ ਇੱਕ ਸੌ ਇਕਾਨਵੇਂ ਦੇ ਵਿੱਚ, ਜੋ ਕਿ ਪੁਰਾਣੀ ਆਈਪੀਸੀ ਦੇ ਵਿੱਚ ਤਿੰਨ ਸੌ ਤੇਈ ਚੌਵੀ, ਇੱਕ ਸੌ ਅਠਤਾਲੀ ਉਣੰਜਾ ਦੇ ਵਿੱਚ ਫਿਲਹਾਲ ਰਜਿਸਟਰ ਕੀਤਾ ਗਿਆ। ਪਰ ਉਹਦੇ ਵਿੱਚ ਕਈ ਸੱਟਾਂ ਜੋ ਵਿਕਟਿਮ ਦੇ ਵੱਜੀਆਂ ਨੇ, ਉਹ ਹਾਲੇ ਪੈਂਡਿੰਗ ਨੇ। ਐਕਸ-ਰੇ ਦੀ ਰਿਪੋਰਟ ਵਗੈਰਾ ਉਹ ਜਦੋਂ ਆਊਗੀ ਤਾਂ ਉਸ ਅਕੋਰਡਿੰਗ ਫਿਰ ਅ, ਇਹਦੇ ਵਿੱਚ ਤਬਦੀਲੀ ਕੀਤੀ ਜਾਊਗੀ।
ਸਰ, ਕੋਈ ਬੰਦਾ ਗ੍ਰਿਫਤਾਰ ਵੀ ਹੋਇਆ ਹੁਣ ਤੱਕ?
ਨਹੀਂ, ਫਿਲਹਾਲ ਅਸੀਂ ਰਜਿਸਟਰ ਕਰਕੇ ਐਫ ਆਈ ਆਰ ਹੁਣ ਪਾਰਟੀਆਂ ਭੇਜ ਰਹੇ ਹਾਂ ਰੇਡਸ ਦੇ ਲਈ, ਜਲਦੀ ਫੜ ਲਾਂਗੇ।
ਸਰ, ਆਖਰ ਦੇ ਵਿੱਚ ਇਦਾਂ ਦੇ ਜਿਹੜੇ ਸ਼ਰਾਰਤੀ ਅਨਸਰ ਨੇ ਜਾਂ ਹੋਰ ਜਿਹੜੇ ਲੋਕ ਗਲਤ ਕੰਮ ਕਰਦੇ ਆ, ਉਹਨਾਂ ਨੂੰ ਤੁਹਾਡੇ ਵੱਲੋਂ ਕੋਈ ਸਖਤ ਚੇਤਾਵਨੀ ਜਾਂ ਕੋਈ ਮੈਸੇਜ?
ਹੁਣ ਇਸੇ ਕੇਸ ਵਿੱਚ ਦੇਖ ਲੈਂਦੇ ਕਿ ਆਪਸ 'ਚ ਰ- ਅ, ਰਿਸ਼ਤੇਦਾਰਾਂ ਦੇ ਵਿੱਚ ਲੜਾਈ ਹੋ ਕੇ ਉਹ ਐਡਾ ਵੱਡਾ ਇਸ਼ੂ ਬਣ ਚੁੱਕਿਆ। ਇਹ ਸਾਰੇ ਮੈਟਰ ਆਪਸ 'ਚ ਬੈਠ ਕੇ ਟੇਬਲ ਤੇ ਸੋਲਵ ਕਰ ਲੈਣੇ ਚਾਹੀਦੇ, ਰੈਦਰ ਦੈਨ ਕਿ ਤੁਸੀਂ ਇਹਨੂੰ ਓਪਨ ਦੇ ਵਿੱਚ ਲੈ ਕੇ ਆਓ ਤੇ ਇੱਕ ਦੂਜੇ ਤੇ ਸੱਟਾਂ ਮਾਰੋ। ਇਸ ਵੇਲੇ ਤਾਂ ਵੈਸੇ ਵੀ ਆਪਰੇਸ਼ਨ ਪ੍ਰਹਾਰ ਦੋ ਸਾਡੇ ਚੱਲ ਰਿਹਾ ਲੁਧਿਆਣੇ ਵਿੱਚ ਵੀ। ਪੁਲਿਸ ਬਹੁਤ ਸਟ੍ਰਿਕਟ ਗਾਈਡਲਾਈਨਸ ਨੇ ਸੀਨੀਅਰ ਆਫੀਸਰਸ ਦੀਆਂ, ਤਾਂ ਸਾਰਿਆਂ ਨੂੰ ਜਿਹੜੇ ਪਿਆਰ ਨਾਲ ਰਹਿਣਾ ਚਾਹੀਦਾ, ਅ, ਲੜਾਈ ਤੋਂ ਦੂਰ, ਸਾਰੇ ਮੈਟਰ ਟੇਬਲ ਤੇ ਸੋਲਵ ਕਰਨੇ ਚਾਹੀਦੇ।
ਧੰਨਵਾਦ ਸਰ।
Thank you.